ਸੰਗਤ ਜੀ, ਇੰਨੀਆਂ ਸੌਖੀਆਂ ਨਹੀਂ ਮਿਲੀਆਂ ਇਹ ਸਰਦਾਰੀਆਂ, ਇੰਨੀਆਂ ਸੌਖੀਆਂ ਨਹੀਂ ਮਿਲੀਆਂ ਇਹ ਦਸਤਾਰਾਂ। ਦੇਖ ਸਕਦੇ ਹੋ ਤੁਸੀਂ, ਮੈਂ ਉਸ ਜਗ੍ਹਾ ਤੇ ਮੌਜੂਦ ਹਾਂ ਜਿੱਥੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਨੇ ਆਪਣੀ ਸ਼ਹੀਦੀ ਦਿੱਤੀ ਸੀ। ਬਿਲਕੁਲ ਸ਼੍ਰੀ ਫਤਿਹਗੜ੍ਹ ਸਾਹਿਬ ਮੌਜੂਦ ਹਾਂ ਤੇ ਫਤਿਹਗੜ੍ਹ ਸਾਹਿਬ ਦੀ ਉਸ ਪਾਵਨ ਮੁਕੱਦਸ ਧਰਤੀ ਤੇ ਮੌਜੂਦ ਹਾਂ ਜਿੱਥੇ ਲੱਖਾਂ ਹੀ ਤਾਦਾਦ ਦੇ ਵਿੱਚ ਸੰਗਤ ਇਸ ਵੇਲੇ ਗੁਰੂ ਘਰ ਨਤਮਸਤਕ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਤਸਵੀਰ ਦੇਖੋ, ਬਹੁਤ ਖਾਸ ਤਸਵੀਰਾਂ ਨੇ, ਦੇਖ ਸਕਦੇ ਹੋ ਦੋਵੇਂ ਛੋਟੇ ਸਾਹਿਬਜ਼ਾਦਿਆਂ ਨੂੰ ਜਿੰਦਾ ਦੀਵਾਰ 'ਚ ਚਿਣਵਾ ਦਿੱਤਾ ਗਿਆ ਸੀ। ਇਹ ਉਹ ਜਗ੍ਹਾ ਹੈ, ਮੈਂ ਉਸ ਦੀਵਾਰ ਦੇ ਸਾਹਮਣੇ ਮੌਜੂਦ ਹਾਂ ਜਿੱਥੇ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਕੁਰਬਾਨੀ ਹੋਈ ਸੀ। ਠੰਡੇ ਬੁਰਜ ਦੇ ਵਿੱਚ ਮਾਂ ਗੁਜਰ ਕੌਰ ਨੇ ਆਪਣੀ ਸ਼ਹੀਦੀ ਦੇ ਦਿੱਤੀ ਸੀ। ਸੋ ਦਾਦੀ ਮਾਂ ਅੱਜ ਦੇ ਦਿਨ ਆਪਣੇ ਦੋਵੇਂ ਛੋਟੇ ਫਰਜ਼ੰਦਾਂ ਨੂੰ ਲਾੜੀ ਮੌਤ ਦੇ ਨਾਲ ਵਿਆਹੁਣ ਦੇ ਲਈ ਤਿਆਰ ਬਰ ਤਿਆਰ ਕਰਕੇ ਅੱਗੇ ਭੇਜਦੇ ਨੇ। ਤਾਂ ਉਹ ਜਿਗਰਾ, ਧੰਨ ਜਿਗਰਾ ਉਹ ਦਾਦੀ ਮਾਂ ਦਾ ਜਿਸ ਨੇ ਆਪਣੀ ਜਿਗਰ ਦੇ ਟੁਕੜਿਆਂ ਨੂੰ ਸ਼ਹਾਦਤ ਦੇ ਲਈ ਭੇਜਿਆ ਸੀ। ਤਾਂ ਉਹ ਬਹੁਤ ਸੋਹਣੀਆਂ ਤਸਵੀਰਾਂ ਨੇ, ਬਹੁਤ ਰੋਚਕ ਤਸਵੀਰਾਂ ਨੇ, ਬਹੁਤ ਦਿਲਚਸਪ ਤਸਵੀਰਾਂ ਨੇ। ਕਿਤੇ ਵੀ ਤਿਲ ਸੁੱਟਣ ਤੱਕ ਦੀ ਜਗ੍ਹਾ ਨਹੀਂ, ਲੱਖਾਂ ਦੀ ਤਾਦਾਦ ਦੇ ਵਿੱਚ ਇਸ ਵੇਲੇ ਸੰਗਤ ਹੈ ਉਹ ਨਤਮਸਤਕ ਹੋਣ ਦੇ ਲਈ ਗੁਰੂ ਘਰ ਪਹੁੰਚ ਰਹੀ ਹੈ। ਤਾਂ ਇਹ ਤਸਵੀਰ ਜਿਹੜੀ ਆ ਲਗਾਤਾਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਹ ਤਸਵੀਰ ਦੇਖੋ ਤੁਸੀਂ ਕਿ ਕਿਸ ਤਰ੍ਹਾਂ ਵੱਡੀ ਤਾਦਾਦ। ਤਾਂ ਦੇਖੋ, ਤਾਂ ਜ਼ੂਮ ਕਰਕੇ ਤਸਵੀਰ ਦਿਖਾਉਂਦੇ ਹਾਂ ਤੁਹਾਨੂੰ ਕਿ ਕਿਸ ਤਰ੍ਹਾਂ ਵੱਡੀ ਤਾਦਾਦ ਦੇ ਵਿੱਚ ਜਿਹੜੀ ਸੰਗਤ ਹੈ ਉਹ ਸ਼ਹੀਦਾਂ ਨੂੰ ਸਿਜਦਾ ਕਰਨ ਦੇ ਲਈ, ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਜਿਹੜੀ ਆ ਉਹ ਪਹੁੰਚ ਰਹੀ ਹੈ। ਤਾਂ ਇੱਕ ਤਸਵੀਰ ਦਿਖਾਉਣਾ, ਅਗਰ ਜ਼ੂਮ ਕਰਕੇ ਉਹ ਤਸਵੀਰ ਦਿਖਾਈ ਜਾ ਸਕੇ। ਇੱਕ ਉਹ ਗੁਰੂ ਘਰ ਹੈ ਜਿੱਥੇ ਲਿਖਿਆ ਹੈ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ। ਇਹ ਉਹ 7 ਸਾਲ ਤੇ 9 ਸਾਲ ਦੇ ਸ਼ਹੀਦ ਨੇ ਜਿਨ੍ਹਾਂ ਨੇ ਖਾਲਸਾ ਪੰਥ ਦੀ ਨੀਂਹ ਨੂੰ ਇੰਨਾ ਮਜ਼ਬੂਤ ਕਰ ਦਿੱਤਾ ਕਿ ਜਦ ਤੱਕ ਇਹ ਦੁਨੀਆ ਰਹੂਗੀ ਤਾਂ ਖਾਲਸਾ ਪੰਥ ਦੇ ਜੈਕਾਰੇ ਨੇ ਉਹ ਲੱਗਦੇ ਰਹਿਣਗੇ। ਤਾਂ ਉਮਰ ਇਹ ਕੰਧ ਯਾਦ ਰੱਖੀ ਜਾਊਗੀ ਜਿਸ ਦੇ ਵਿੱਚ ਇਹਨਾਂ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਕੁਰਬਾਨੀ ਹੋਈ ਸੀ। ਤਸਵੀਰਾਂ ਬਿਲਕੁਲ ਖਾਸ ਨੇ ਤੁਹਾਡੇ ਲਈ। ਵੱਡੀ ਤਾਦਾਦ ਦੇ ਵਿੱਚ ਸੰਗਤ ਆ ਉਹ ਕੌਮ ਦੇ ਮਹਾਨ ਸ਼ਹੀਦਾਂ ਨੂੰ ਸਿਜਦਾ ਕਰਨ ਦੇ ਲਈ ਫਤਿਹਗੜ੍ਹ ਪਹੁੰਚ ਰਹੀ ਹੈ। ਇੱਧਰ ਤਸਵੀਰ ਦਿਖਾ ਦਿੰਦੇ ਹਾਂ ਹੋਰ। ਦੇਖੋ, ਵੱਡੀ ਤਾਦਾਦ ਦੇ ਵਿੱਚ ਕਿੱਥੇ ਤੱਕ ਲਾਈਨਾਂ ਲੱਗੀਆਂ ਹੋਈਆਂ ਨੇ, ਤਿਲ ਸੁੱਟਣ ਤੱਕ ਦੀ ਜਗ੍ਹਾ ਨਹੀਂ ਹੈਗੀ। ਜਿੱਥੇ ਤੱਕ ਨਜ਼ਰ ਜਾਊਗੀ ਸੰਗਤ ਹੀ ਸੰਗਤ ਤੁਹਾਨੂੰ ਚਾਰੇ ਪਾਸੇ ਨਜ਼ਰ ਆਊਗੀ। ਤਾਂ ਇੱਧਰ ਤਸਵੀਰ ਦੇਖ ਲਓ।